ਚੱਕਦਾ ਬਿਸਤਰੇ ਜੇ, ਇੱਕ ਤਾਂ ਮਸਾਂ ਰਜਾਈਆਂ ਚੋਂ ਨਿਕਲਦੇ ਨੇਗੇ।
ਓਹ,
ਕੀ ਆ ਜੀ? ਕੰਮ
ਹੁਣ ਹੁਣ ਕਿੱਥੇ ਜਾਏਂਗੀ?
ਕੰਮ ਤਾਂ ਕਰ ਲੈਣ ਦੋ।
ਕੰਮ ਕੀ ਪਏ ਨੇ ਕਰਨ ਵਾਲੇ? ਕੰਮ ਬਹੁਤ ਨੇ ਹੈ। ਆ ਜਾ।
ਹੋਰ ਕਰਦੇ ਕੰਮ।
ਓ,
ਦੇਖੀ, ਤੁਸੀਂ ਕੰਮ ਨਹੀਂ ਕਰਨ ਦਿੰਦੇ ਹੈਗੇ ਮੈਨੂੰ। ਸਾਰਾ ਦਿਨ ਇਹੀ ਕੰਮ ਰਹਿ ਗਿਆ, ਹੋਰ ਕੋਈ ਕੰਮ ਨਹੀਂ ਹੈਗਾ?
ਹੋਰ ਕੀ ਕੰਮ ਨੇ? ਕੰਮ ਹੁੰਦੇ ਰਹਿਣਗੇ ਹੈ। ਦੋ ਪਿਆਰ ਦੀਆਂ ਗੱਲਾਂ ਕਰ, ਆਪਣੀ ਸੁਣਾ, ਮੇਰੀ ਸੁਣ। ਹੂੰ?
ਨਾ ਮੈਂ ਹੁਣ ਤੁਹਾਡੇ ਕੋਲ ਹੀ ਨਹੀਂ ਤੀ ਸਾਰੀ ਰਾਤ ਦੀ, ਹੁਣ ਕਿਹੜੀਆਂ ਗੱਲਾਂ ਰਹਿ ਗਈਆਂ ਕਰਨ ਵਾਲੀਆਂ?
ਬਸ ਮੇਰਾ ਤਾਂ ਮਨ ਹੀ ਨਹੀਂ ਭਰਦਾ ਨਿੰਮੋ, ਤੇਰੇ ਨਾਲ ਗੱਲਾਂ ਕਰੀ ਜਾਵਾਂ, ਕਰੀ ਜਾਵਾਂ, ਬਸ ਤੈਨੂੰ ਦੇਖੀ ਜਾਵਾਂ।
ਬਸ ਇਹੀ ਕੰਮ ਰਹਿ ਗਿਆ, ਹੋਰ ਕੋਈ ਕੰਮ ਨਹੀਂ?
ਇਹੀ ਕੰਮ ਰਹਿ ਗਿਆ ਮੇਰੇ ਕੋਲ ਤਾਂ ਬਸ ਹੁਣ।
ਅੱਛਾ ਜੀ, ਬਸ ਰਹਿਣ ਦਿਆ ਕਰੋ।
ਹੂੰ ਆ ਜਾ ਨੇੜੇ ਤੇ ਲੱਗਿਆ ਕਰ। ਜਾਦੀਏ,
ਛੱਡ ਛੱਡ ਦੇ ਮੈਨੂੰ, ਛੱਡ ਦੇ, ਛੱਡ ਦੇ ਮੈਨੂੰ, ਨਾ ਮਾਰੀ। ਛੱਡ ਦੇ ਮੈਨੂੰ, ਮੈਨੂੰ ਨਾ ਮਾਰੀ, ਛੱਡ ਦੇ ਮੈਨੂੰ, ਛੱਡ ਦੇ,
ਅੱਜ ਤਾਂ ਤੇਰੇ ਫਰਿਸ਼ਤੇ ਵੀ ਨਹੀਂ ਬਚਾ ਸਕਦੇ ਤੈਨੂੰ। ਹੂੰ ਸਮਝਿਆ ਕੀ ਹੈ ਤੂੰ ਆਪਣੇ ਆਪ ਨੂੰ? ਹੈਂ?
ਛੱਡ ਦੇ ਮੈਨੂੰ, ਛੱਡ ਮੈਨੂੰ,
ਭੱਜ, ਦੇਖਦਾ ਕਿੱਥੇ ਕੁ ਤੱਕ ਭੱਜਦੀ ਐ ਤੂੰ, ਕਿੰਨਾ ਕੁ ਭਾਰ ਝੱਲਦੀਆਂ ਨੇ ਤੇਰੀਆਂ ਲੱਤਾਂ,
ਛੱਡ ਦੇ ਮੈਨੂੰ, ਛੱਡ
ਕਿੱਡੀ ਕੁ ਦੂਰ ਭੱਜ ਲੇਗੀ ਹੈ,
ਛੱਡ ਦੇ ਮੈਨੂੰ, ਮੈਨੂੰ ਨਾ ਮਾਰ, ਛੱਡ ਦੇ, ਛੱਡ ਮੈਨੂੰ,
ਕਿੱਥੇ ਕੁ ਤੱਕ ਭੱਜ ਲੇਗੀ।
ਛੱਡ ਦੇ ਮੈਨੂੰ, ਮੈਨੂੰ ਨਾ ਮਾਰ, ਛੱਡ ਦੇ ਮੈਨੂੰ,
ਛੱਡਦਾ ਤਾਂ ਮੈਂ ਹੈ ਨਹੀਂ ਤੈਨੂੰ। ਹੂੰ
ਛੱਡ ਦੇ ਮੈਨੂੰ, ਛੱਡ ਦੇ ਮੈਨੂੰ, ਛੱਡ ਦੇ।
ਕੌਣ ਹੈ ਤੁਸੀਂ?
ਹੈ
ਹਾਏ, ਮੈਂ ਤਾਂ ਡਰਾਈ ਦਿੱਤੀ ਸੀਗੀ। ਹੋਰ ਨਾ ਤੁਸੀਂ ਮੈਨੂੰ ਟੈਕ ਲਿਆ ਦਿਓ ਕਿਸੇ ਦਿਨ, ਇਹੋ ਜਿਹੀਆਂ ਹਰਕਤਾਂ ਕਰਦੇ ਹੋ ਬੱਚਿਆਂ ਵਾਲੀਆਂ।
ਮੈਂ ਮੇਰੀ ਜਾਨ ਨੂੰ ਨੀਚੇ ਲੱਭਦਾ ਫਿਰਦਾ, ਮੇਰੀ ਜਾਨ ਉੱਪਰ ਫਿਰਦੀ ਐ। ਮੈਂ ਵੀ ਸੋਚਾਂ ਵੀ ਮੇਰੇ 'ਚ ਮੇਰੀ ਜਾਨ ਹੈ ਕਾਹਤੋਂ ਨਹੀਂ, ਮੇਰੀ ਜਾਨ ਫਿਰਦੀ ਹੈ ਇੱਥੇ ਹੈ।
ਅੱਛਾ ਜੀ। ਮੈਂ ਤਾਂ ਕੱਪੜੇ ਲਾ ਤਾਰਨ ਆਈ ਦੀ, ਆਹ ਦਿਨ ਛਿਪ ਰਿਹਾ ਨਾ, ਹੁਣ ਠੰਡ ਜੀ ਹੋਣ ਲੱਗ ਜੂ, ਫਿਰ ਤਰੇਲ ਜੀ ਪੈ ਜਾਂਦੀ ਆ ਕੱਪੜਿਆਂ ਤੇ।
ਠੀਕ ਹੈ, ਉਹ ਧੁੰਦ ਪੈਂਦੀ ਹੈ ਨਾ, ਉਹਦੇ ਕਰਕੇ ਹਵਾ।
ਹਾਂਜੀ, ਤੁਸੀਂ ਬੜਾ ਛੇਤੀ ਆ ਗਏ, ਉਹ ਤਾਂ ਛੇਤੀ ਘਰੇ ਆਉਂਦੇ ਨਹੀਂ ਹੈਗੇ, ਉੱਥੇ ਹੀ ਬੈਠੇ ਰਹਿੰਦੇ ਹੋਗੇ ਦੋਸਤਾਂ ਕੋਲ।
ਬਸ ਜਦ ਦਿਲ ਕਰਿਆ ਆ ਗਿਆ, ਤੇਰੀ ਯਾਦ ਆ ਗਈ, ਘਰ ਨੂੰ ਤੁਰਿਆ ਆ। ਹੂੰ ਹੋਰ ਹੋਰ ਕੁਛ ਨਹੀਂ, ਬਸ ਤੂੰ ਹੀ ਤੂੰ ਹੈ।
ਅੱਛਾ ਜੀ, ਹੋਰ ਕੁਛ? ਹਾਂ ਹਾਂ, ਮੈਂ ਹੀ ਮੈਂ ਆ, ਰਹਿਣ ਦਿਆ ਕਰੋ ਬਸ, ਆਹ ਗੱਲਾਂ ਨਾ ਚੰਗੀਆਂ ਨਹੀਂ ਲੱਗਦੀਆਂ ਤੁਹਾਡੇ ਮੂੰਹੋਂ।
ਹੈਂ। ਕਿਉਂ?
ਹਾਂ,
ਮੈਂ ਕੋਈ ਖਤਰਨਾਕ ਬੰਦਾ ਵੀ ਮੇਰੇ ਮੂੰਹੋਂ ਚੰਗੀਆਂ ਨਹੀਂ ਲੱਗਦੀਆਂ ਇਹ?
ਜਦੋਂ ਨਾ ਕੋਈ ਮਤਲਬ ਹੁੰਦਾ ਉਦੋਂ ਹੀ ਆਹ ਗੱਲਾਂ ਆਉਂਦੀਆਂ ਨੇਗੀਆਂ। ਹੁਣ ਦੱਸੋ ਵਿਚਲੀ ਗੱਲ ਕੀ ਆ?
ਵਿਚਲੀ ਗੱਲ ਕੁਛ ਨਹੀਂ, ਬਸ ਪਿਆਰ ਆਉਂਦਾ ਤੇਰਾ ਹੈ।
ਛੱਡੋ, ਕੋਈ ਦੇਖ ਲੂਗਾ, ਤੁਹਾਡੇ ਲਈ ਵੀ ਹੱਦ ਹੋਈ ਪਈ ਆ ਜਮੀ।
ਦੇਖ ਲੈ ਫਿਰ, ਦੇਖ ਕੇ ਕੀ ਕਰੂਗਾ ਕੋਈ? ਸਿਰਿਆਂ ਨਾਲ ਵਿਆਹ ਕੇ ਲਿਆਂਦੀ ਹੋਈ ਐ।
ਹਾਂ, ਰਹਿਣ ਦਿਆ ਕਰੋ ਬਸ, ਸੁਣ ਤਾਂ ਗੱਲਾਂ ਦਾ ਜਵਾਬ ਦੇਣਾ ਤਾਂ ਨਾ ਐ ਆਉਂਦਾ ਐ ਬਸ।
ਫਿਰ ਇਹ ਵੀ ਕਿਸੇ ਕਿਸੇ ਨੂੰ ਇਹ ਆਉਂਦਾ ਹੂੰ?
ਹਾਂ, ਰਹਿਣ ਦਿਓ। ਉਹ ਦੇਖ ਲਓ, ਉੱਧਰ ਗੁਆਂਢੀਆਂ ਦੀਆਂ ਮਿੰਟੇ ਮਿੰਟੇ ਕੋਠੇ ਤੇ ਚੜਦੀਆਂ ਨੇਗੀਆਂ, ਉਹਨੂੰ ਇਹੀ ਲੱਗਿਆ ਰਹਿੰਦਾ ਵੀ ਤੁਸੀਂ ਨਾ ਉਹੀ ਨਾ ਮੈਨੂੰ ਕਿਸੇ ਦਿਨ ਬੇਸ਼ਰਮ ਕਰ ਦਿਓ। ਅਗਲੀ ਬਾਅਦ ਚ ਮੈਨੂੰ ਪੁੱਛੂਗੀ ਵੀ ਤੁਹਾਨੂੰ ਅੰਦਰ ਨਹੀਂ ਟਾਈਮ ਲੱਗਦਾ ਹੈਗਾ, ਤੁਸੀਂ ਕੋਠੇ ਤੇ ਵੀ ਇਹੀ ਲੱਗੇ ਰਹਿੰਦੇ ਹੋ ਸਰੇਆਮ।
ਕਿਉਂ, ਗੁਆਂਢੀਆਂ ਦੀਆਂ ਆਪਦੇ ਘਰ ਵਾਲਿਆਂ ਨੂੰ ਪਿਆਰ ਨਹੀਂ ਕਰਦੀਆਂ?
ਕਰਦੀਆਂ ਤਾਂ ਹੈਗੀਆਂ ਨੇ, ਤੁਸੀਂ ਜਮੀ ਨਹੀਂ ਸਮਝਦੇ ਹੈਗੇ। ਐ ਸਰੇਆਮ ਥੋੜੀ ਸੋਹਣਾ ਲੱਗਦਾਗਾ।
ਹਮ ਤੋ ਸ਼ਰੇਆਮ ਹੀ ਪਕੜेंगे ਮੇਰੀ ਜ...
ਰਹਿ ਸੁਣ ਲਿਆ ਕਰੋ, ਹੱਦ ਆ ਤੁਹਾਡੇ ਵਾਲੀ। ਮੈਂ ਤਾਂ ਕੱਪੜੇ ਲੈ ਕੇ ਨੀਚੇ ਜਾਨੀ ਆਂਗੀ, ਠੀਕ ਆ?
ਚਲ
ਨੀਚੇ ਹੀ ਆ ਜਿਓ ਹੁਣ।
ਆ ਗਏ ਜੀ।
ਠੀਕ ਆ, ਚੰਗਾ।
ਨਿੰਮੋ, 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 ਕੀ ਹੋ ਗਿਆ ਤੈਨੂੰ? ਹੈ ਨਿੰਮੋ? ਬਚ ਕੇ, ਬੋਚ ਕੇ, ਬੋਚ ਕੇ, ਬੋਚ ਕੇ, ਬਸ ਬਸ ਬਸ, ਆ ਗਏ ਹੇਠਾਂ। ਹੋ ਕੀ ਗਿਆ ਸੀ ਤੈਨੂੰ ਨਿੰਮੋ? ਬਹਿ ਬਹਿ ਜਾ, ਬਹਿ ਪੈ ਜਾ, ਪੈ ਜਾ, ਪੈ ਜਾ, ਪੈ ਜਾ ਆਰਾਮ।
ਮੇਰਾ ਸਿਰ ਘੁੰਮੀ ਜਾਂਦਾ,
ਸਿਰ ਘੁੰਮੀ ਜਾਂਦਾ?
ਪਤਾ ਨਹੀਂ ਕੀ ਹੋ ਰਿਹਾ, ਸਿਰ ਫਟੂਗਾ ਮੇਰਾ,
ਲੈ ਮੈਂ ਕੁੱਟ ਦਿਆਂ, ਲੈ ਕੁੱਟ ਦਿਆਂ ਮੈਂ ਸਿਰ।
ਮੇਰੇ ਤਾਂ ਦਿਮਾਗ ਦੀ ਨਾੜ ਫਟੂਗੀ, ਰਹਿਣ ਦੋ ਬਸ।
ਪੈ ਜਾ, ਪੈ ਜਾ, ਮੈਂ ਪਾਣੀ ਲੈ ਕੇ ਆਉਣਾ।
ਪਾਣੀ ਪੀਏਂਗੀ?
ਨਾ, ਮੈਂ ਨਹੀਂ ਪੀਣਾ ਪਾਣੀ।
ਹਾਂ।
ਨਾ।
ਇਹ ਕੀ ਹੋਇਆ ਤੈਨੂੰ? ਆ ਚੱਕ ਲੈ, ਮੈਂ ਕੁੱਟ ਰਿਹਾ ਨਾ।
ਪਤਾ ਨਹੀਂ ਕੀ ਹੋ ਰਿਹਾ ਹੈ।
ਹਾਂ।
ਮੇਰਾ ਸਿਰ ਬਹੁਤ ਦਰਦ ਕਰ ਰਿਹਾ ਹੈ।
ਡਾਕਟਰ ਨੂੰ ਲਿਆਉਣਾ ਮੈਂ ਬੁਲਾ ਕੇ। ਕਿਹਨੂੰ ਛੱਡ ਕੇ ਜਾਵਾਂ ਤੇਰੇ ਕੋਲ? ਨਿੰਮੋ, ਨਿੰਮੋ, ਦਿਲ ਤਾਂ ਨਹੀਂ ਘਬਰਾਉਂਦਾ? ਸਿਰ ਹੀ ਦੁਖਦਾ ਨਾ ਬਸ। ਲੈ ਦੱਸ, ਖੜੀ ਖੜੀ ਨੂੰ ਦੇਖ ਕੀ ਹੋ ਗਿਆ ਹੈ?
ਮੈਨੂੰ ਤਾਂ ਇਹ ਹੋ ਰਿਹਾ ਵੀ ਮੇਰਾ ਤਾਂ ਸਿਰ ਫਟੂਗਾ। ਹਾਏ, ਬਹੁਤ ਭੈੜਾ ਦਰਦ ਹੋ ਰਿਹਾ।
ਸਿਰ ਜ਼ਿਆਦਾ ਦੁਖਦਾ?
ਹਾਂ।
ਉਹ ਮਾੜਾ ਮੋਟਾ ਠੀਕ ਹੈ ਪਹਿਲਾਂ ਨਾਲੋਂ ਕੁਛ ਹੈ?
ਹਾਂ, ਹੁਣ ਠੀਕ ਲੱਗ ਰਿਹਾ।
ਨਿੰਮੋ ਦਿਨ ਪਰ ਦਿਨ ਹੋਰ ਬਿਮਾਰ ਹੁੰਦੀ ਗਈ ਤੇ ਬੰਤਾ ਦਰ ਦਰ ਦੀਆਂ ਠੋਕਰਾਂ ਖਾ ਕੇ ਉਹਨੂੰ ਡਾਕਟਰਾਂ ਕੋਲ ਲਿਜਾਂਦਾ ਰਿਹਾ, ਪਰ ਨਿੰਮੋ ਦੀ ਸਿਹਤ 'ਚ ਕੋਈ ਫਰਕ ਨਹੀਂ ਪੈ ਰਿਹਾ ਸੀ। ਉਹ ਦਿਨ ਪਰ ਦਿਨ ਹੋਰ ਬਿਮਾਰ ਹੁੰਦੀ ਗਈ। ਨਿੰਮੋ, ਨਿੰਮੋ, ਰੋ ਰਹੀ ਹੈ ਮੇਰੀ ਜਾਨ? ਕੀ ਗੱਲ, ਕੀ ਗੱਲ, ਫਿਰ ਚੱਕਰ ਆ ਗਿਆ?
ਹਾਂਜੀ, ਮੈਨੂੰ ਪਤਾ ਹੈ ਵੀ ਹੁਣ ਨਹੀਂ ਮੈਂ ਠੀਕ ਹੁੰਦੀ।
ਐ ਨਹੀਂ ਬੋਲੀ ਨਾ ਨਿੰਮੋ, ਨਾ।
ਮੈਨੂੰ ਨਾ ਮੇਰੀ ਮੌਤ ਨੇੜੇ ਆਉਂਦੀ ਦਿਖ ਰਹੀ ਹੈ, ਮੈਂ ਨਹੀਂ ਬਚਦੀ ਹੁਣ।
ਓਏ ਨਾ ਨਾ, ਇਹ ਨਹੀਂ ਬੋਲਿਆ ਕਰਦੇ ਨਿੰਮੋ, ਨਾ।
ਮੈਂ ਤੁਹਾਨੂੰ ਇੱਕ ਗੱਲ ਕਹਾਂ, ਮੈਨੂੰ ਮੌਤ ਤੋਂ ਨਹੀਂ ਡਰ ਲੱਗਦਾ, ਮੈਨੂੰ ਡਰ ਇਸ ਚੀਜ਼ ਦਾ ਹੈ ਵੀ ਮੇਰੀ ਮੌਤ ਤੋਂ ਬਾਅਦ ਤੁਸੀਂ ਦੂਜਾ ਵਿਆਹ ਕਰਾ ਲਓਗੇ।
ਮੈਂ ਮਰਨ ਤੋਂ ਬਾਅਦ ਵੀ ਤੁਹਾਨੂੰ ਕਿਸੇ ਨਾਲ ਵੰਡਣਾ ਨਹੀਂ ਚਾਹੁੰਦੀ।
ਸੱਚੀ ਨਿੰਮੋ, ਇੰਨਾ ਪਿਆਰ ਕਰਦੀ ਹੈ ਮੈਨੂੰ?
ਹਾਂਜੀ।
ਮੈਂ ਵਾਅਦਾ ਕਰਦਾ ਨਿੰਮੋ, ਵਾਅਦਾ ਕਰਦਾ ਕਿ ਮੈਂ ਮੈਂ ਕਿਸੇ ਹੋਰ ਵੱਲ ਦੇਖੂੰਗਾ ਵੀ ਨਹੀਂ। ਮੈਂ ਹੁਣ ਵੀ ਤੇਰਾ, ਸਦਾ ਤੇਰਾ ਰਹੂੰਗਾ, ਯਕੀਨ ਕਰ ਨਿੰਮੋ।
ਸੱਚੀ?
ਬਸ ਬਸ ਹੁਣ ਠੀਕ ਹੋ ਜਾ ਤੂੰ, ਹਾਂ, ਠੀਕ ਹੋ ਜਾ।
ਫੇਰ ਦਰਦ ਜਿਹਾ ਹੋਣ ਲੱਗ ਗਿਆ, ਦਵਾਈ ਲੈ ਲਾਂ ਮੈਂ ਆਪਦੀ। ਪਾਣੀ ਵੀ ਨਹੀਂ ਹੈਗਾ ਫਰਿੱਜ ਜੀ। ਸੁਣਦੇ ਹੋ? ਕਿੱਧਰ ਲੰਘ ਗਏ ਇਹ? ਸੁਣਦੇ ਨਹੀਂ? ਮੈਂ ਹੀ ਲਿਆਵਾਂ ਜਾ ਕੇ ਪਾਣੀ। ਹਮ। ਦੱਸ ਕੇ ਵੀ ਨਹੀਂ ਗਏ ਹੈਗੇ ਮੈਨੂੰ। ਹਾਏ ਰੱਬਾ। ਤੁਸੀਂ ਕਿੱਧਰੋਂ ਆ ਰਹੇ ਹੋਗੇ? ਮੈਂ ਆਵਾਜ਼ਾਂ ਮਾਰੀ ਜਾਂਦੀ ਹਾਂ, ਕਿੱਧਰ ਲੰਘ ਗਏ ਤੇ ਤੁਸੀਂ?
ਮੈਂ ਤਾਂ ਹਸਪਤਾਲ ਗਿਆ ਸੀ ਨਿੰਮੋ।
ਹਸਪਤਾਲ?
ਹੂੰ।
ਕਿਉਂ, ਤੁਹਾਡਾ ਕੁਝ ਦੁਖਦਾ?
ਨਾ।
ਫੇਰ?
ਤੈਨੂੰ ਯਕੀਨ ਨਹੀਂ ਆਉਂਦਾ ਸੀ ਨਾ?
ਕਿਹੜੀ ਗੱਲ ਦਾ?
ਤੂੰ ਕਹਿੰਦੀ ਸੀ ਜੇ ਮੈਂ ਮਰ ਗਈ ਤੁਸੀਂ ਦੂਜਾ ਵਿਆਹ ਕਰਾ ਲਓਗੇ।
ਹਾਂਜੀ।
ਮੈਂ ਡਾਕਟਰ ਕੋਲ ਜਾ ਕੇ ਨਸਬੰਦੀ ਕਰਵਾਇਆ ਆ।
ਇਹ ਕੀ ਕਰਿਆ ਤੁਸੀਂ?
ਬਸ ਮੇਰੀ ਜਾਨ ਨਾਲੋਂ ਮੈਨੂੰ ਹੋਰ ਕੁਝ ਪਿਆਰਾ ਨਹੀਂ।
ਇੰਨਾ ਪਿਆਰ ਕਰਦੇ ਹੋ ਤੁਸੀਂ ਮੈਨੂੰ?
ਬਸ।
ਹੁਣ ਤਾਂ ਨਾ ਮੈਨੂੰ ਚਾਹੇ ਮੌਤ ਕੱਲ ਆਉਂਦੀ ਅੱਜ ਆ ਜੇ, ਮੈਨੂੰ ਕੋਈ ਡਰ ਨਹੀਂ ਹੈਗਾ।
ਨਹੀਂ ਨਿੰਮੋ, ਤੇਰੀ ਆਈ ਤਾਂ ਨਾ ਮੈਂ ਮਰ ਜਾ।
ਤੁਸੀਂ ਇਹੀਆਂ ਜਿਹੀਆਂ ਗੱਲਾਂ ਨਾ ਕਰੋ।
ਬਸ ਬਸ ਹੁਣ ਤਾਂ ਤੈਨੂੰ।